ਪਿਛਲੇ ਕਈ ਸਾਲਾਂ ਤੋਂ ਸਿਰਫ ਕਾਗਜ਼ਾਂ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਲੁਧਿਆਣਾ ਦੇ ਬੁੱਢੇ ਨਾਲੇ ਦੀ ਹੁਣ ਸੱਚ ਵਿੱਚ ਹੀ ਕਿਸਮਤ ਖੁੱਲਣ ਜਾ ਰਹੀ ਹੈ। ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਬੁੱਢੇ ਨਾਲੇ ਦੀ ਸਾਫ਼ ਸਫਾਈ ਲਈ ਪਾਸ ਕੀਤੇ 650 ਕਰੋੜ ਦੇ ਬਜਟ ਸੰਬੰਧੀ ਮੁੱਖ ਮੰਤਰੀ ਪੰਜਾਬ 12 ਜਨਵਰੀ ਨੂੰ ਇਸ ਦਾ ਉਦਘਾਟਨ ਕਰਨ ਆ ਰਹੇ ਹਨ ਅਤੇ ਇਸ ਨੂੰ ਲੈ ਕੇ ਲੁਧਿਆਣਾ ਪ੍ਰਸ਼ਾਸਨ ਵੀ ਹਰਕਤ 'ਚ ਆ ਗਿਆ ਹੈ। ਅਤੇ ਕਈ ਸਾਲਾਂ ਤੋਂ ਲੋਕਾਂ ਦਾ ਸਿਰਦਰਦ ਬਣੇ ਕੂੜੇ ਦੇ ਡੰਪ ਨੂੰ ਵੀ ਹਟਾ ਦਿੱਤਾ ਗਿਆ। ਇਸ ਸੰਬੰਧੀ ਹਲਕਾ ਵਿਧਾਇਕ ਅਤੇ ਪੰਜਾਬ ਮੰਤਰੀ ਆਸ਼ੂ ਨੇ ਪ੍ਰੈਸ ਵਾਰਤਾ ਕਰਕੇ ਮੁੱਖ ਮੰਤਰੀ ਪੰਜਾਬ ਦੇ ਦੌਰੇ ਸੰਬੰਧੀ ਜਾਣਕਾਰੀ ਦਿੱਤੀ।
ਇਹ ਸੀਐਮ, ਮੈਨੂੰ ਸਭ ਤੋਂ ਮਾਣ ਵਾਲੀ ਗੱਲ ਜਿਹੜੀ ਹੈ ਲੁਧਿਆਣੇ ਕਾਰਪੋਰੇਸ਼ਨ ਨੂੰ ਵੀ ਸਾਡੇ ਮੇਰੇ ਮੇਅਰ ਹੁੰਦੇ, ਸਾਡੇ ਹਾਊਸ ਦੇ ਜਿੰਨੇ ਵੀ ਕੌਂਸਲ ਹੁੰਦੇ ਜਾਂ ਸਾਡੇ ਮੰਤਰੀ ਸਾਹਿਬ ਨੇ ਬਹੁਤ ਵੱਡਾ ਉਪਰਾਲਾ, ਆਸ਼ੂ ਜੀ ਨੇ ਔਰ ਲੋਕਲ ਲੀਡਰਸ਼ਿਪ ਨੇ ਬਹੁਤ ਇਸ ਚੀਜ਼ ਦੇ। ਉਸ ਤੋਂ ਬਾਅਦ ਸਤਿਗੁਰੂ ਉਦੇ ਸਿੰਘ ਜੀ ਮਹਾਰਾਜ, ਜਿਹੜੇ ਕਿ ਨਾਮਧਾਰੀ ਸਮੁਦਾਇ ਦੇ ਨੇ, ਉਹ ਵੀ ਲੱਗੇ ਹੋਏ ਸੀ। ਔਰ ਮਾਣ ਵਾਲੀ ਗੱਲ ਹੈ ਵੀ ਸੀਐਮ ਸਾਹਿਬ ਨੇ ਆਪਣਾ ਹੱਥਾਂ 'ਚ ਇਹ ਪ੍ਰੋਜੈਕਟ ਲੈ ਲਿਆ ਤੇ ਸੀਐਮ ਸਾਹਿਬ, ਤੁਹਾਨੂੰ ਪਤਾ, ਦ੍ਰਿੜ ਨਿਸ਼ਚੇ ਵਾਲੇ ਨੇ। ਜਦੋਂ ਉਹ ਕੋਈ ਪ੍ਰੋਜੈਕਟ ਆਪਣੇ ਹੱਥਾਂ 'ਚ ਲੈਂਦੇ ਨੇ ਤੇ 100% ਉਹ ਨੇਪਰੇ ਚੜ੍ਹੇਗਾ ਔਰ ਜਲਦੀ ਹੋਏਗਾ।
ਕਿੰਨੇ ਕਰੋੜਾਂ ਦਾ ਪ੍ਰੋਜੈਕਟ?
650 ਕਰੋੜ ਦਾ ਹੈ। ਔਰ ਪਰਸੋਂ ਖੁਦ ਸੀਐਮ ਸਾਹਿਬ ਆਪ ਆ ਕੇ ਇੱਥੇ, ਨਾ ਕਿ ਵਰਚੁਅਲ ਕਰਨ ਲੱਗੇ ਨੇ, ਖੁਦ ਆ ਰਹੇ ਨੇ। ਔਰ ਮਾਣ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਹੋਣਾ ਚਾਹੀਦਾ, ਜਿਹੜਾ ਕਲੰਕ ਗਿਣਿਆ ਜਾਂਦਾ ਸੀ, ਉਹ ਕਲੰਕ ਇਹਨਾਂ ਸ਼ਹਿਰ ਤੋਂ ਲੱਥਣ ਲੱਗਾ।
ਕਿੱਦਾਂ ਦਾ ਬਿਊਟੀਫਿਕੇਸ਼ਨ ਹੋਏਗੀ ਇੱਥੇ?
ਬਿਊਟੀਫੁਲ ਸਾਰੇ ਤਾਂ ਪਹਿਲੇ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਏ, ਜਿਵੇਂ ਪਾਣੀ ਹੈ ਨਹਿਰ ਟਾਈਪ, ਪਿੱਛੋਂ ਨੀਲੋਂ ਵਾਲੀ ਨਹਿਰ ਚੋਂ ਪਾਣੀ ਵੀ ਛੱਡਾਂਗੇ ਔਰ ਸਭ ਪ੍ਰੋਜੈਕਟ ਜੇ ਤੁਸੀਂ ਦੇਖੋਗੇ ਕਰਨ ਜੀ।
ਪੇੜ ਲਗਾਉਂਗੇ ਆਲੇ ਦੁਆਲੇ?
ਹਾਂਜੀ, ਆਲੇ ਦੁਆਲੇ ਪੇੜ ਲੱਗਣਗੇ, ਬੜਾ ਕੁਝ ਬਿਊਟੀਫਿਕੇਸ਼ਨ ਹੋਏਗੀ। ਉਸ ਤੋਂ ਬਾਅਦ ਜਿੰਨੇ ਵੀ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ ਸਾਡੇ, ਚਾਹੇ ਜਮਾਲਪੁਰ ਚਾਹੇ ਪੱਟੀਆਂ, ਉਹਨਾਂ ਨੂੰ ਵੀ ਉਹਦੀ ਕਪੈਸਿਟੀ ਵਧਾ ਰਹੇ ਨੇ ਔਰ ਬਹੁਤ ਜਿਹੜਾ ਪਾਣੀ ਬਿਲਕੁਲ ਨੀਟ ਐਂਡ ਕਲੀਨ ਤੁਹਾਨੂੰ ਨਜ਼ਰ ਆਏ।
ਮੈਨੂੰ ਨਹੀਂ ਪਤਾ ਜਿਮ ਦਾ ਕਿ ਕੀ ਹੈ, ਮੈਂ ਤਾਂ ਆਪਣੇ ਰੈਜ਼ੀਡੈਂਟਸ ਨੂੰ ਮਿਲਣ ਆਇਆ। ਇਹਨਾਂ ਦੀ ਜਿੰਨੀਆਂ ਡਿਮਾਂਡਸ ਨੇ, ਜੋ ਅੱਗੋਂ ਇਹ ਚਾਹੁੰਦੇ ਹੋਣਗੇ, ਕੱਲੀ ਕਾਲੋਨੀ ਵਾਸਤੇ ਨਹੀਂ, ਜੋ ਇਹ ਆਪਣੇ ਡਿਸਟ੍ਰਿਕਟ ਵਾਸਤੇ ਵੀ ਜੋ ਸੁਜੈਸ਼ਨ ਦੇਣਗੇ, ਅਸੀਂ ਉਹਨੂੰ ਵੀ ਇੰਪਲੀਮੈਂਟ ਕਰਾਂਗੇ।
ਕੱਲ ਬੁੱਢਾ ਨਾਲਾ ਲਈ ਆ ਰਹੇ ਨੇ ਸੀਐਮ ਸਾਹਿਬ ਆ ਰਹੇ ਨੇ।
ਇਹ ਬਹੁਤ ਇੱਕ ਨਾਸੂਰ ਸੀਗਾ ਲੁਧਿਆਣੇ ਦਾ, ਬਹੁਤ ਪੁਰਾਣੀ ਡਿਮਾਂਡ ਲੁਧਿਆਣੇ ਵਾਸੀਆਂ ਦੀ ਲਟਕਦੀ ਆ ਰਹੀ ਸੀਗੀ। ਬੜਾ ਇਹਦੇ ਵਾਸਤੇ ਵੀ ਐਫਰਟ ਹੋਇਆ, ਐਡਾ ਵੱਡਾ ਸਰਮਾਇਆ ਕਿੱਥੋਂ ਲਿਆਉਣਾ ਸੀ ਉਹ ਵੀ ਸੋਚਿਆ ਜਾ ਰਿਹਾ। ਹੁਣ 650 ਕਰੋੜ ਨਾਲ ਇਹਨੂੰ ਬਿਊਟੀਫਾਈ ਕਰਨ ਦਾ, ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਜਿਹੜਾ ਪ੍ਰੋਗਰਾਮ ਹੈ, ਇਹ ਤਾਂ ਪਰਸੋਂ ਨੀਂਹ ਪੱਥਰ ਸੀਐਮ ਸਾਹਿਬ ਰੱਖਣਗੇ ਔਰ ਸਾਨੂੰ ਉਮੀਦ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਲੁਧਿਆਣੇ ਦੀ ਸੋਚ ਹੈ ਬੁੱਢੇ ਨਾਲੇ ਤੋਂ ਇਹਨੂੰ ਬੁੱਢੇ ਦਰਿਆ ਦਾ ਰੂਪ ਦੇ ਦਿਆਂਗੇ।
ਔਰ ਕਿੱਦਾਂ ਦੀ ਡਿਵੈਲਪਮੈਂਟ ਚੱਲ ਰਹੀ ਲੁਧਿਆਣੇ 'ਚ, ਥੋੜ੍ਹਾ ਨਾ ਪਾਰਕ ਡਿਵੈਲਪਮੈਂਟ ਜਾਂ ਹੋਰ ਜਿਹੜੇ ਪੁਲ?
ਜਿੱਦਾਂ ਦੀ ਡਿਵੈਲਪਮੈਂਟ ਚੱਲਦੀ ਹੈ ਓਵਰਆਲ ਤੁਸੀਂ ਦੇਖੋ, ਲੋਕਾਂ ਤੋਂ ਪੁੱਛੋ। ਹਾਂ, ਇੱਕ ਚੀਜ਼ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਵੀ 6 ਮਹੀਨੇ ਸਾਲ ਸਾਡੇ ਨਾਲ ਕਸ਼ਟ ਸਹਿ ਲਓ, ਅਸੀਂ ਲੁਧਿਆਣੇ ਨੂੰ ਸੰਵਾਰ ਕੇ ਦਿਖਾਵਾਂਗੇ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.